ਇਸ ਜਗ੍ਹਾ ਦੇ ਉੱਤੇ ਗੁਰੂ ਤੇਗ ਬਹਾਦਰ ਜੀ ਨੇ ਜਿਹੜੀ ਆਪਣੀ ਗ੍ਰਿਫਤਾਰੀ ਦਿੱਤੀ ਸੀਗੀ। ਆਪਾਂ ਚਾਰ ਵਾਰ ਆ ਚੁੱਕੇ ਆਂਗੇ, ਪਰ ਦੇਖੋ ਜਦੋਂ ਕਿਰਪਾ ਹੋਣੀ ਹੈ ਮਹਾਰਾਜ ਦੀ ਉਹਦੀ ਹੋਣੀ ਹੈਗੀ। ਸਾਹਮਣੇ ਚੈੱਕ ਕਰਿਓ ਹੁਣ ਤੁਸੀਂ, ਤੇ ਆ ਚਾਹ ਵੇਖ ਲਓ, ਇਹ ਹਾਲ ਹੀ ਮਿਲਨੇ ਆ ਇੱਥੇ ਆਪਾਂ ਨੂੰ। ਤੇ ਉਹੀ ਚਾਹ ਦਾ ਪ੍ਰਬੰਧ ਕਰੀ ਜਾਂਦੇ ਆਗੇ, ਤੇ ਚਾਹ ਤਾਂ ਹੁਣ ਤੁਹਾਨੂੰ ਕਿੱਥੇ ਬਣ ਰਹੀ ਆ ਹੁਣ ਇਸ ਟਾਈਮ। ਲਓ ਵੀ ਨਿਕਲਿਆ ਨਾ ਚਿੱਟੀ ਚਿੱਟੀ, ਸਾਰਿਆਂ ਦੇ ਮੂੰਹ ਖੁਸ਼ ਆ, ਪੂਰੇ ਪੂਰੇ ਖੁਸ਼ ਆ ਸਾਰੇ ਜਾਣੇ।
ਕਿਉਂ ਬਾਈ? ਅੱਗ ਬਹੁਤ ਹੈ।
ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਅਸਲਿਆਂ ਦੇ ਗੜ੍ਹ ਦੇ ਵਿੱਚ ਕਾਨਪੁਰ। ਲੈ ਵੀ ਸਾਡੇ ਵਾਲੇ ਬੰਦਿਆਂ ਨੇ ਇੱਕ ਸੌ ਦਸ ਰੁਪਈਆਂ ਦਾ ਟੂਲ ਬਚਾਉਣ ਦੀ ਖਤਰਾ ਰਾਹਾਂ 'ਚ ਪਾ ਲਿਆ। ਗੱਡੀਆਂ ਟੇਢੀਆਂ ਹੋ ਲੰਘਦੀਆਂ, ਤੁਸੀਂ ਨਾ ਗਾਂਹ ਨੂੰ ਪੰਗਾ ਲਿਓ ਕੋਈ ਵੀ। ਰਸਤੇ ਦੇ ਵਿੱਚ ਦੇਖੋ ਤੁਸੀਂ ਮੋਰ ਫਿਰਦੇ ਆ ਸਾਹਮਣੇ। paryagraj ਦੇ ਵਿੱਚ ਗੁਰਦੁਆਰਾ ਪੱਕੀ ਸੰਗਤ alahabadh. ਛੋਟਿਆਂ ਨੂੰ ਪਿਆਰ ਅਤੇ ਵੱਡਿਆਂ ਨੂੰ ਸਤਿ ਸ੍ਰੀ ਅਕਾਲ। ਰਾਤ ਆਪਣਾ ਜਿਹੜਾ ਠਹਿਰਾ ਸੀਗਾ ਉਹ ਗੁਰਦੁਆਰਾ ਗੁਰੂ ਕਾ ਤਾਲ ਦੇ ਵਿੱਚ ਠਹਿਰਾ ਸੀਗਾ। ਰਾਤ ਆਪਾਂ ਇੱਥੇ ਵਧੀਆ ਰਾਤ ਕੱਟੀ ਆ, ਅਤੇ ਜੇ ਕਿਰਾਇਆ ਤੁਹਾਨੂੰ ਦੱਸ ਹੀ ਦਿੱਤਾ ਆਪਾਂ ਨੂੰ ਵੀ ਅੱਠ ਸੌ ਰੁਪਈਆ ਪਿਆ, ਜਿਹਦੇ ਵਿੱਚ ਆਪਣਾ ਏ ਸੀ ਵੀ ਇਨਕਲੂਡ ਸੀਗਾ ਅਤੇ ਗੀਜ਼ਰ ਵੀ ਸੀਗਾ। ਇੱਕ ਰੂਮ ਸੀਗਾ ਤੁਹਾਨੂੰ ਦੱਸਿਆ ਪਿਛਲੇ ਬਲੌਗ ਦੇ ਵਿੱਚ ਵੀ ਉਹ ਚਾਰ ਸੌ ਰੁਪਈਏ ਦਾ, ਉਹਦੇ ਵਿੱਚ ਗੀਜ਼ਰ ਨਹੀਂ ਸੀਗਾ। ਅਗਰ ਆਪਾਂ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਇਸ ਜਗ੍ਹਾ ਦੇ ਉੱਤੇ ਪਾਤਸ਼ਾਹੀ ਨੌਵੀਂ ਗੁਰੂ ਤੇਗ ਬਹਾਦਰ ਜੀ ਜੋ ਅਨੰਦਪੁਰ ਸਾਹਿਬ ਤੋਂ ਇੱਧਰ ਵਾ ਇੱਧਰ ਵੱਲ ਆ ਰਹੇ ਸੀਗੇ ਆਗਰੇ ਵਾਲੀ ਸਾਈਡ, ਤਾਂ ਇਹ ਜਗ੍ਹਾ ਜਿਹੜੀ ਸਾਹਮਣੇ, ਇਸ ਜਗ੍ਹਾ ਦੇ ਉੱਤੇ ਗੁਰੂ ਤੇਗ ਬਹਾਦਰ ਜੀ ਨੇ ਜਿਹੜੀ ਆਪਣੀ ਗ੍ਰਿਫਤਾਰੀ ਦਿੱਤੀ ਸੀਗੀ। ਇਸ ਜਗ੍ਹਾ ਦੇ ਵਿੱਚ ਗੁਰਦੁਆਰਾ ਮੰਜੀ ਸਾਹਿਬ ਬਣਿਆ ਹੋਇਆ ਹੈਗਾ, ਅਤੇ ਬਿਲਕੁਲ ਸਾਹਮਣੇ ਤੁਸੀਂ ਦੇਖ ਸਕਦੇ ਹੋ ਅਗਰ ਆਹ ਜਗ੍ਹਾ ਦੇ ਬਿਲਕੁਲ ਸੱਚਖੰਡ ਦੇ ਥੱਲੜਲੇ ਪਾਸੇ ਪੁਰਾਤਨ ਭੋਰਾ ਸਾਹਿਬ ਹੈਗਾ, ਜਿੱਥੇ ਉਹਨਾਂ ਨੂੰ ਨੌ ਦਿਨ ਗ੍ਰਿਫਤਾਰ ਰੱਖਿਆ ਗਿਆ ਸੀਗਾ। ਅਤੇ ਫਿਰ ਇਸ ਸਥਾਨ ਦੇ ਉੱਤੇ ਨੌ ਦਿਨ ਬਿਤਾਉਣ ਤੋਂ ਬਾਅਦ ਜੋ ਨਜ਼ਰਬੰਦ ਰਹੇ ਪਾਤਸ਼ਾਹੀ ਨੌਵੀਂ, ਤਾਂ ਸਿੱਧਾ ਇੱਥੋਂ ਦਿੱਲੀ ਲੈ ਗਏ ਸੀ, ਅਤੇ ਦਿੱਲੀ ਸੀਸਗੰਜ ਸਾਹਿਬ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈਗਾ, ਅਤੇ ਉਸ ਸਥਾਨ ਦੇ ਉੱਤੇ ਗੁਰੂ ਮਹਾਰਾਜ ਜੀ ਨੇ ਸਰਬੰਸਦਾਨੀ ਇਦਾਂ ਐਵੇਂ ਨਹੀਂ ਕਿਹਾ ਜਾਂਦਾ, ਆਪਣੇ ਹਿੰਦੂ ਧਰਮ ਦੀ ਖਾਤਰ ਤੇ ਸ਼ੀਸ਼ ਕਟਵਾਤਾ ਸੀਗਾ। ਆਹ ਗੁਰਦੁਆਰਾ ਸਾਹਿਬ ਬਹੁਤ ਵਧੀਆ ਬਣਿਆ ਹੋਇਆ ਇੱਥੇ ਤਾਂ, ਚਲੋ ਹੁਣ ਬਣ ਗਿਆ ਬਹੁਤ ਵਧੀਆ। ਤੇ ਦੂਰੋਂ ਹੀ ਆਪਣਾ ਨਿਸ਼ਾਨ ਸਾਹਿਬ ਦਿਖ ਜਾਂਦਾ ਜਦੋਂ ਆਪਾਂ ਆਗਰੇ ਐਂਟਰ ਕਰਾਂਗੇ। ਐਂਟਰ ਕਰਨ ਤੋਂ ਪਹਿਲਾਂ ਹੀ ਹੈਗਾ ਖੱਬੇ ਹੱਥ ਆ, ਜਦੋਂ ਆਪਾਂ ਇੱਧਰ ਪੰਜਾਬ ਵਾਲੀ ਸਾਈਡ ਤੋਂ ਆਵਾਂਗੇ। ਸਾਹਮਣੇ ਅਸੀਂ ਇੱਥੇ ਵੀ ਹਥਿਆਰ ਪਏ ਆ ਬਿਲਕੁਲ ਉਦਾਂ ਹੀ ਨੌਵੇਂ ਪਾਤਸ਼ਾਹੀ ਜੀ ਦੇ। ਤੇ ਜ਼ਰੂਰ ਆਇਓ ਤੇ ਦਰਸ਼ਨ ਕਰਿਓ ਇਸ ਸਥਾਨ ਦੇ ਉੱਤੇ। ਅੰਦਰ ਅਲਾਉਡ ਨਹੀਂ ਸੀ ਵੀਡੀਓ, ਨਹੀਂ ਤਾਂ ਭੋਰਾ ਸਾਹਿਬ ਦੇ ਤੁਹਾਨੂੰ ਜ਼ਰੂਰ ਦਰਸ਼ਨ ਕਰਵਾਉਂਦੇ। ਤੁਸੀਂ ਜਦੋਂ ਵੀ ਆਏ ਜ਼ਰੂਰ ਦਰਸ਼ਨ ਕਰਿਓ ਇਸ ਸਥਾਨ ਦੇ ਉੱਤੇ, ਚਾਹੇ ਜੇ ਨਹੀਂ ਰਹਿਣਾ ਤਾਂ ਰੁਕ ਕੇ ਚਲੇ ਜਾਇਓ ਇੱਥੇ ਦਰਸ਼ਨ ਕਰਕੇ। ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਰੂਮ ਲਿਆ ਸੀ ਤੇ ਉਹ ਜ਼ਰੂਰ ਇੱਕ ਵਾਰੀ ਵੇਖ ਲਿਓ ਜੇ ਕੋਈ ਵੀਰ ਇੱਧਰ ਆ ਰਿਹਾ ਹੈਗਾ, ਕਿਉਂਕਿ ਆਪਾਂ ਨੂੰ ਪਿੱਛੇ ਵੀ ਆਪਣੇ ਦੋਸਤ ਦਾ ਇੱਕ ਦਾ ਫੋਨ ਆਇਆ ਸੀਗਾ, ਉਹ ਵੀ ਆਹ ਸਾਈਡ ਹੀ ਆ ਰਹੇ ਨੇਗੇ। ਤੇ ਜ਼ਰੂਰ ਆਹ ਚੈੱਕ ਕਰਿਓ। ਏਸੀ ਵਗੈਰਾ ਲੱਗਿਆ ਹੋਇਆ ਹੈਗਾ ਤੇ ਗੀਜ਼ਰ ਹੈਗਾ, ਵਾਸ਼ਰੂਮ ਇੱਧਰਲੀ ਸਾਈਡ ਟਾਇਲਟ ਬਣੀ ਹੋਈ ਹੈ, ਇੱਧਰ ਨਹਾਉਣ ਨੂੰ ਵਾਸ਼ਰੂਮ ਬਣਿਆ ਹੋਇਆ ਹੈਗਾ। ਤੇ ਆਹ ਰੂਮ ਆ, ਦੋ ਪੱਖੇ ਲੱਗੇ ਹੋਏ ਆ। ਆਹ ਡਬਲ ਬੈੱਡ ਤੁਹਾਨੂੰ ਦੱਸਿਆ ਸੀ, ਇੱਕ ਸਿੰਗਲ, ਇੱਕ ਇੱਧਰ, ਇੱਕ ਇੱਧਰ ਆ। ਬਾਕੀ ਆਪਾਂ ਤਿੰਨ ਗੱਦੇ ਲਾ ਲਏ ਸੀਗੇ, ਆਪਾਂ ਜਾਣੇ ਸੀਗੇ ਸੱਤ ਜਣੇ ਸਫ਼ਰ ਕਰ ਰਹੇ ਹਾਂਗੇ। ਤੇ ਆਪਣਾ ਸਮਾਨ ਬਿਲਕੁਲ ਤਿਆਰ ਆ, ਰੈਡੀ ਹੈਗਾ। ਤੇ ਸਾਹਮਣੇ ਗੱਡੀਆਂ ਆਪਣੀਆਂ ਤਿਆਰ ਬਰ ਤਿਆਰ ਖੜੀਆਂ ਨੇਗੀਆਂ। ਤੇ ਬਸ ਹੁਣ ਆਪਾਂ ਇੱਥੋਂ ਪਾਉਣੇ ਆਗੇ ਚਾਲੇ ਗੁਰਦੁਆਰਾ ਸਾਹਿਬ ਤੋਂ। ਕਰ ਲਓ ਦਰਸ਼ਨ, ਕੋਈ ਵੀ ਵੀਰ ਆ ਰਿਹਾ ਜ਼ਰੂਰ ਇੱਥੇ ਰੁਕਿਓ। ਜੋ ਪੰਜਾਬ ਤੋਂ ਚੱਲਦਾ ਗਾ ਸਾਢੇ ਕੁ ਪੰਜ ਸੌ ਕਿਲੋਮੀਟਰ ਆਪਾਂ ਨੂੰ ਪਿਆ ਇਹ, ਸਵਾ ਪੰਜ ਸੌ ਸਾਢੇ ਪੰਜ ਸੌ ਕਿਲੋਮੀਟਰ ਇਹ ਸਥਾਨ ਆ ਜਿਹੜਾ ਆਗਰੇ ਐਂਟਰ ਕਰਾਂਗੇ। ਬਸ ਥੋੜ੍ਹੀ ਕੁ ਦੂਰ ਜਾ ਕੇ ਖੱਬੇ ਪਾਸੇ ਆ ਜਾਣਾਗਾ ਜੋ ਪੰਜਾਬ ਵਾਲੇ ਪਾਸੇ ਤੁਰਾਂਗੇ। ਤੇ ਗੁਰਦੁਆਰਾ ਸਾਹਿਬ ਕਾਫੀ ਵੱਡਾ, ਤੁਹਾਨੂੰ ਦੱਸਤਾ ਹੀ ਪਿਛਲੀ ਵੀਡੀਓ ਦੇ ਵਿੱਚ ਵੀ। ਤੇ ਜ਼ਰੂਰ ਇੱਥੇ ਰਿਹਾਇਸ਼ ਕਰਿਓ। ਗੱਡੀਆਂ ਆਪਣੀਆਂ ਤਿਆਰ ਬਰ ਤਿਆਰ ਆ, ਬਸ ਕੱਪੜਾ ਵੱਜੀ ਜਾਂਦਾ ਗਾ। ਫਿਰ ਪਾਉਂਦੇ ਚਾਲੇ, ਇਸ ਤੋਂ ਬਾਅਦ ਆਪਾਂ ਚੱਲਦੇ ਆਂਗੇ ਆਗਰੇ ਦਾ ਕਿਲ੍ਹਾ ਦਿਖਾ ਲਈਏ। ਆਪਾਂ ਚਾਰ ਵਾਰ ਆ ਚੁੱਕੇ ਆਂਗੇ, ਪਰ ਦੇਖੋ ਜਦੋਂ ਕਿਰਪਾ ਹੋਣੀ ਆ ਮਹਾਰਾਜ ਦੀ ਉਹਦੀ ਹੋਣੀ ਹੈਗੀ। ਅਤੇ ਹੁਣ ਆਪਾਂ ਚੌਥੀ ਵਾਰ ਆਹ ਗੁਰਦੁਆਰਾ ਸਾਹਿਬ ਦੇ ਵਿੱਚ ਆਏ ਆ, ਪਹਿਲੀ ਵਾਰ। ਉੱਦਾਂ ਚਾਰ ਵਾਰ ਆਗਰੇ ਆ ਚੁੱਕੇ ਆ ਆਪਾਂ। ਤੇ ਹੁਣ ਘਰਦਿਆਂ ਨੂੰ ਵੀ ਜਦੋਂ ਆਪਾਂ ਆਈ ਗਏ ਆ ਤਾਂ ਜ਼ਰੂਰ ਇੱਥੇ ਦਿਖਾ ਦਈਏ ਜਿਹੜਾ Taj mahal ਹੈਗਾ। ਸੱਤ ਅਜੂਬੇ ਹੈਗੇ ਦੁਨੀਆ ਦੇ ਉੱਤੇ, ਇੱਕ ਆਗਰੇ ਦਾ ਕਿਲ੍ਹਾ ਹੈਗਾ, ਆਗਰੇ ਦਾ ਸੌਰੀ Taj mahal ਹੈਗਾ। ਇੰਡੀਆ ਦੇ ਵਿੱਚ ਇੱਕ ਹੀ ਅਜੂਬਾ ਹੈਗਾ। ਜ਼ਰੂਰ ਆਪਾਂ ਘਰਦਿਆਂ ਨੂੰ ਦਿਖਾਵਾਂਗੇ। ਜੇ ਕੋਈ ਵੀ ਆ ਰਹੇ ਆ, ਜਦੋਂ ਪਰਸਨਲ ਗੱਡੀ ਆ ਤਾਂ ਆਪਾਂ ਇਹ ਚੀਜ਼ ਦਾ ਲਾਹਾ ਲੈ ਸਕਦੇ ਆਂਗੇ। ਚੱਲਦੇ ਹਾਂ ਹੁਣ ਜੀ ਆਪਾਂ ਇਸ ਤੋਂ ਬਾਅਦ ਸਿੱਧਾ Taj mahal. ਲਓ ਵੀ ਆਪਾਂ ਗੱਡੀ ਆ ਜਿਹੜੀ Taj mahal ਦੀ ਪਾਰਕਿੰਗ ਦੇ ਵਿੱਚ ਲਾਤੀ ਹੈਗੀ। ਤੇ ਪਾਰਕਿੰਗ ਦਾ ਰੇਟ ਆ ਜਿਹੜਾ ਉਹ ਘੰਟੇ ਦੇ ਵੀਹ ਰੁਪਏ ਲੈਂਦੇ ਹੈਗੇ। ਤੇ ਜੇ ਆਪਾਂ ਦੂਸਰੀ ਸਾਈਡ ਆ ਇੱਕ ਹੋਰ ਆ ਇੱਥੋਂ ਦੀ ਐਂਟਰੀ, ਉਹ ਸੌ ਰੁਪਈਆ ਲੈਂਦੇ ਹੈਗੇ ਚਾਰ ਘੰਟਿਆਂ ਦਾ। ਤੇ ਬਾਕੀ ਆਪਾਂ ਨੂੰ ਜਿਹੜੇ ਇਹ ਦੋ ਲੈ ਲਏ ਸੀਗੇ ਆਪਾਂ ਰਿਕਸ਼ੇ, ਉਹਦਾ ਗਵਰਨਮੈਂਟ ਦਾ ਪ੍ਰਾਈਸ ਆ ਜਿਹੜਾ ਵੀਹ ਰੁਪਈਏ ਪਰ ਪਰਸਨ ਦਾ। ਤੇ ਆਪਾਂ ਨੂੰ ਸਾਰਿਆਂ ਨੂੰ ਇਹ ਸੱਤ ਜਾਣੇ ਆਪਾਂ ਅੱਸੀ ਰੁਪਈਆਂ ਦੇ ਵਿੱਚ ਇਹ Taj mahal ਲਈ ਲਿਆ ਰਹੇ ਹੈਗੇ। ਬਾਕੀ ਇਹੀ ਦੱਸ ਰਹੇ ਹੈਗੇ ਵੀ ਅੱਜ Taj mahal ਦੀ ਕੋਈ ਟਿਕਟ ਨਹੀਂ ਹੈਗੀ ਗੀ।
ਆ ਜਾਓ ਜੀ ਹੁਣ।
ਬਾਕੀ ਅੱਜ ਦਾ ਦਿਨ ਬਾਅਦ ਜਾ ਕੇ ਪਤਾ ਕਰਦੇ ਆਂ ਵੀ ਅੱਜ ਕਿਹੜਾ ਦਿਨ ਹੈਗਾ, ਤੇ ਵੀ ਇਹੀ ਕਹਿ ਰਹੇ ਹਾਲੇ ਤਾਂ ਵੀ Taj mahal ਦੀ ਕੋਈ ਟਿਕਟ ਨਹੀਂ ਹੈਗੀ ਗੀ। ਬਾਕੀ ਜਾ ਕੇ ਪਤਾ ਕਰਾਂਗੇ ਵੀ ਟਿਕਟ ਹੈਗੀ ਆ ਕਿ ਨਹੀਂ। ਬਾਕੀ ਬਣੇ ਰਹੋ ਆਪਣੇ ਨਾਲ। ਆਹ ਨਜ਼ਾਰੇ ਲਓ ਤੁਸੀਂ Taj mahal ਦੀਆਂ ਗਲੀਆਂ ਦੇ, Taj mahal ਦੇ ਜਾਂਦੇ ਵਾਲੇ ਰਾਹਾਂ ਨੂੰ ਦੇਖੋ, ਆਗਰੇ ਦੇ ਰਾਹਾਂ ਦੇ ਸਫ਼ਰ ਦਾ ਤੁਸੀਂ ਵਿਊ ਦਾ ਨਜ਼ਾਰਾ ਲਓ। ਲਓ ਵੀ ਪਹੁੰਚ ਚੁੱਕੇ ਹਾਂ ਆਪਾਂ ਦੁਨੀਆ ਦੇ ਸੱਤਵੇਂ ਅਜੂਬੇ ਦੇ ਵਿੱਚ Taj mahal ਦੇ ਅੰਦਰ। ਕਰੋ ਦਰਸ਼ਨ ਜੀ। ਅੱਜ ਟਿਕਟ ਜਿਹੜੀ ਬਿਲਕੁਲ ਫ੍ਰੀ ਹੈਗੀ, ਸਾਹਮਣੇ ਚੈੱਕ ਕਰਿਓ ਹੁਣ ਤੁਸੀਂ। ਅੱਜ ਟਿਕਟ ਬਿਲਕੁਲ ਫ੍ਰੀ ਹੈਗੀ, ਪਤਾ ਨਹੀਂ ਕਿਉਂ ਮਤਲਬ ਫ੍ਰੀ ਆ ਪਰ, ਤੇ ਹਾਲੇ ਪਤਾ ਕਰਨਾ ਆਪਾਂ ਉਹ। ਤੇ ਕਰੋ ਦਰਸ਼ਨ ਸਾਹਮਣੇ Taj mahal ਦੇ। ਵੈਸੇ ਆਪਣਾ ਇੱਕ ਸਪੈਸ਼ਲ ਬਲੌਗ ਵੀ ਬਣਿਆ ਹੋਇਆ ਇਹਦਾ, ਬਲੌਗ ਤੁਸੀਂ ਚੈੱਕ ਕਰ ਸਕਦੇ ਹੋ ਆਪਾਂ aman sran vlogs ਦੇ ਚੈਨਲ ਉੱਤੇ ਜਾ ਕੇ ਦੇਖੋ। ਸ਼ਾਹਜਹਾਨ ਨੇ ਆਪਣੀ ਬੇਗਮ ਮੁਮਤਾਜ਼ ਦੀ ਖਾਤਰ ਬਣਾਇਆ ਹੋਇਆ ਸੀਗਾ। ਕਰ ਲਓ ਦਰਸ਼ਨ ਜੀ। ਲਓ ਵੀ Taj mahal ਦੇ ਵਿੱਚੋਂ ਆਪਾਂ ਜਾਣ ਲੱਗੇ ਸੀਗੇ। ਬਾਕੀ ਵਾਸ਼ਰੂਮ ਵਗੈਰਾ ਇੱਥੇ ਬਿਲਕੁਲ ਫ੍ਰੀ ਆ, ਬਾਹਰ ਪੇੜ ਹੈਗਾ। ਤੇ Taj mahal ਤੋਂ ਆਪਾਂ ਆਵਾਂਗੇ ਇੱਧਰ, ਬਿਲਕੁਲ ਇੱਧਰਲੀ ਸਾਈਡ ਆ ਗਏ। ਤੇ ਚਲੋ ਹੁਣ ਆਪਾਂ ਚੱਲਦੇ ਹਾਂ Taj mahal ਤੋਂ, ਅਗਲਾ ਜਿਹੜਾ ਸਫ਼ਰ ਆਪਾਂ ਸ਼ੁਰੂ ਕਰਦੇ ਆਂਗੇ patna sahib ਵੱਲ ਦਾ। ਇੱਥੋਂ ਹੁਣ ਦੋ ਤਿੰਨ ਰਾਹ ਜਾਂਦੇ ਆਗੇ ਤੇ ਕਰਦੇ ਆਂ ਪਲੈਨਿੰਗ ਵੀ ਕਿਹੜੇ ਰਾਹ ਜਾਣਾ ਆਪਾਂ ਹੁਣ। ਕਿਵੇਂ ਆ?
ਬਹੁਤ ਵਧੀਆ ਸਫ਼ਰ ਰਿਹਾ, ਬਣੇ ਰਹੋ ਬਲੌਗ ਦੇ ਵਿੱਚ।
ਹਾਂ, ਕਿੰਨੀ ਵਾਰ ਆਇਆ Taj mahal 'ਚ?
ਮੈਂ ਦੂਸਰੀ ਵਾਰ ਆ ਚੁੱਕਾ।
ਕਿਹਦੇ ਨਾਲ ਆਇਆ?
aman sran, aman sran vlogs. ਬਣੇ ਰਹੋ ਬਲੌਗ ਦੇ ਨਾਲ, ਅੱਗੇ ਦੇਖਦੇ ਹਾਂ।
ਲਾਈਕ ਕਮੈਂਟ ਗਰਦ ਕੱਢੀ ਰੱਖੋ।
ਲਾਈਕ, ਸ਼ੇਅਰ, ਕਮੈਂਟ ਕਰ ਦਿਓ ਜੇ। ਹਾਂ।
ਚਲੋ ਬਾਕੀ ਤੁਸੀਂ ਸਾਰੀ ਇਨਫੋਰਮੇਸ਼ਨ ਆ, ਲਗਭਗ ਬਾਈ ਸਾਲ ਲੱਗਿਆ ਕਿਤੇ ਵੀਹ ਕੁ ਹਜ਼ਾਰ ਮਜ਼ਦੂਰ ਸੀਗੇ। ਤੇ ਸਾਰੀ ਇਨਫੋਰਮੇਸ਼ਨ ਤੁਸੀਂ ਵੀਡੀਓ ਰੋਕ ਕੇ ਪੜ੍ਹ ਸਕਦੇ ਹੋਗੇ, ਹਿੰਦੀ ਦੇ ਵਿੱਚ ਵੀ ਆ ਤੇ ਇੰਗਲਿਸ਼ ਦੇ ਵਿੱਚ ਵੀ ਹੈਗਾ। ਹੁਣ ਪਾਉਂਦੇ ਹਾਂ ਚੱਲ, ਇਹ ਰਸਤਾ ਬਾਹਰ ਨੂੰ ਜਾ ਰਿਹਾ ਸੀ, ਇਹ ਕਿ ਚਲੋ ਤੁਰ ਕੇ ਚੱਲਦੇ ਹਾਂ ਹੁਣ ਤੇ ਚੱਕਦੇ ਹਾਂ ਗੱਡੀ, ਫਿਰ ਛੱਡਦੇ ਹਾਂ ਆਗਰੇ ਨੂੰ। ਲਓ ਜੀ ਆਗਰੇ ਨੂੰ ਆਪਾਂ ਕਰਨ ਲੱਗੇ ਹਾਂ ਬਾਏ ਬਾਏ, ਛੱਡਤਾ Agra. ਹੁਣ ਆਪਾਂ ਇਸ ਤੋਂ ਬਾਅਦ ਚੱਲਦੇ ਹਾਂ ਸਿੱਧਾ paryagraj ਵਾਲੀ ਸਾਈਡ। ਅਭੀ ਰਸਤੇ ਦੇ ਵਿੱਚ ਖੜੇ ਸੀਗੇ, ਪ੍ਰਸ਼ਾਦੇ ਗੁਰਦੁਆਰਾ ਸਾਹਿਬ ਤੋਂ ਲਿਆਂਦੇ ਸੀਗੇ ਤੇ ਸਬਜ਼ੀ ਘਰ ਦੀ ਆ, ਸਾਰਾ ਟੱਬਰ ਬਹਿ ਕੇ ਖਾ ਰਿਹਾ ਹੈਗਾ। ਪ੍ਰਸ਼ਾਦੇ ਇਹਨਾਂ ਨੇ ਗੁਰਦੁਆਰਾ ਸਾਹਿਬ ਤੋਂ ਹੀ ਲਿਆਂਦੇ ਸੀਗੇ ਤੇ ਦਾਲ ਵੀ ਘਰ ਦੀ ਆ ਤੇ ਆਪਣੇ ਸਬਜ਼ੀ ਵੀ ਘਰ ਦੀ ਹੈਗੀ। ਸੱਤਰ ਕਿਲੋਮੀਟਰ ਤੋਂ ਪਹਿਲਾਂ ਕੋਈ ਪੰਪ ਨਹੀਂ ਆਉਣਾ, ਇੱਥੋਂ ਪੁੱਛਿਆ ਸੀਗਾ। ਤੇ ਆਹ ਛੋਟੇ ਛੋਟੇ ਢਾਬੇ ਜਿਹੇ ਹੈਗੇ, ਸਾਹਮਣੇ ਟਰਾਲੇ ਖੜਿਆ ਦੇਖੋ। ਆਹ ਟੂਲ ਸਾਹਮਣੇ, ਟੂਲ ਦੇ ਨਿਕਲਣ ਸਾਰੀ ਆ ਬਸ। ਬਸ ਹੁਣ ਖਾ ਲਈਏ ਪ੍ਰਸ਼ਾਦਾ ਪਾਣੀ, ਇਸ ਤੋਂ ਬਾਅਦ ਸੱਤਰ ਕਿਲੋਮੀਟਰ ਤੇ ਸਿੱਧਾ ਪੰਪ ਤੇ ਫਿਰ ਤੇਲ ਹੀ ਭਰਾਵਾਂਗੇ ਆਪਾਂ। ਅਸੀਂ ਵੀ ਗੁਰੂ ਕੇ ਤਾਲ ਦੇ ਵਿੱਚ ਚਾਹ ਹੋਰ ਪੀ ਲਓ ਤੁਸੀਂ, ਆਹ ਦੇਖ ਲਓ ਚਾਹ ਦੇ ਗਲਾਸ, ਬਸ ਐਡੇ ਐਡੇ ਕੀ ਮਿਲਨੇ ਆ ਹੁਣ।
ਚਾਹ ਨਾ ਪੀਣ ਵਾਲੇ ਅਸੀਂ ਦੋ ਜਾਣੇ ਹੀ ਆ, ਹੋਰ ਇੱਕ ਮੈਂ ਆ, ਬਾਕੀ ਕਹਿੰਦੇ ਚਾਹ ਪੀਵਾਂਗੇ। ਚਲੋ ਪ੍ਰਸ਼ਾਦਾ ਪਾਣੀ ਆਪਦਾ ਛਕ ਲਿਆ ਤੇ ਆ ਚਾਹ ਵੇਖ ਲਓ, ਇਹ ਹਾਲ ਹੀ ਮਿਲਨੇ ਆ ਇੱਥੇ ਆਪਾਂ ਨੂੰ।
ਮੈਂ ਨਹੀਂ ਵੀਰੇ ਆ ਚਾਹ ਦੇਖ, ਢਿੱਡ ਭਰ ਢਿੱਡ ਭਰ ਗਿਆ ਮੇਰਾ, ਪੀਤੀ ਨਹੀਂ।
ਆਪਦਾ ਪ੍ਰਬੰਧ ਕਰਕੇ ਆਇਓ ਚਾਹ ਪਾਣੀ ਦਾ, ਜਿਵੇਂ ਗੁਰੂ ਘਰ ਰੁਕਦੇ ਆ ਆਪਾਂ ਨਾ, ਉੱਥੋਂ ਚਾਹੇ ਭਰਾ ਲਓ, ਸਾਰੇ ਗੁਰੂ ਘਰ ਦੇ ਵਿੱਚ ਇਹ ਅਲਾਉ ਕਰ ਦਿੰਦੇ ਆ। ਜਦੋਂ ਆਪਾਂ ਧਾਮ ਤੇ ਜਾਣਾ ਨਾ ਕਿਸੇ ਵੀ, ਜਿਵੇਂ ਹੁਣ ਆਪਾਂ ਯਾਤਰਾ ਕਰ ਰਹੇ ਆਂਗੇ, ਤੇ ਆਪਾਂ ਲੈ ਸਕਦੇ ਆ ਪ੍ਰਸ਼ਾਦਾ ਪਾਣੀ ਸਾਰਾ ਕੁਝ ਇਹਨਾਂ ਤੋਂ। ਪਰ ਆਪਣੇ ਕੋਲ ਸਬਜ਼ੀ ਵਗੈਰਾ ਸੀਗੀ ਆਪਣੀ, ਚਲੋ ਤੇ ਬਾਕੀ ਆਪਾਂ ਸਾਰਾ ਕੁਝ ਲੈ ਆਏ ਇਹਨਾਂ ਤੋਂ ਨਾ। ਬਾਕੀ ਚਾਹ ਸੀਗੀ ਉਹ ਥੋੜੀ ਠੰਡੀ ਹੋ ਗਈ, ਹੁਣ ਗਰਮ ਕਰਵਾਉਂਦੇ ਆਗੇ। ਇਹਨਾਂ ਵਾਲੀ ਚਾਹ ਸੀਗੀ ਤੇ ਉਹ ਬਸ ਆਹ ਹਾਲ ਹੀ ਮਿਲਣਾ ਆਪਾਂ ਨੂੰ।
ਬਾਕੀ ਸਫ਼ਰ 'ਚ ਥੋੜਾ ਜਿਹਾ ਬੰਦਾ ਥੱਕ ਜਾਂਦਾ ਗਾ ਤਾਂ ਰੈਸਟ ਵਗੈਰਾ ਕਰਦੇ ਆ ਰਸਤੇ 'ਚ।
ਇਹ ਬੰਦਾ ਥੋੜਾ ਰੈਸਟ ਕਰ ਰਿਹਾ, ਰੈਸਟ ਕਰ ਰਿਹਾ ਇਹ ਇਹ ਰੈਸਟ ਕਰ ਰਿਹਾ। ਇਹ ਰੋਡ ਦੇ ਉੱਤੇ ਨਾ ਸੱਤਰ ਕਿਲੋਮੀਟਰ ਤੇ ਦੱਸ ਰਿਹਾ ਵੀ ਹੁਣ ਪੰਪ ਆਊਗਾ, ਰੈਸਟ ਰੂਮ ਵਗੈਰਾ। ਆ ਟਰਾਲੇ ਵਾਲੇ ਵੀਰ ਸਾਰੇ ਇਹ ਫਿਰ ਇੱਥੇ ਹੀ ਖੜਦੇ ਆ ਇਹਨਾਂ ਤੇ। ਆਪਣੇ ਆਹ ਜਿਹੜੇ ਟਰੱਕ ਵਾਲੇ ਵੀਰ ਆ, ਇਹਨਾਂ ਤੋਂ ਪਤਾ ਕੀਤਾ ਸੀ, ਉਹ ਕਹਿੰਦੇ ਵੀ ਜਿਹੜਾ ਪੰਪ ਆ ਹਰੇਕ ਸੌ ਕਿਲੋਮੀਟਰ ਤੋਂ ਬਾਅਦ ਇਹਨਾਂ ਦਾ ਰੈਸਟ ਰੂਮ ਆਉਂਦਾ ਗਾ, ਉੱਥੇ ਪੰਪ ਵਗੈਰਾ। ਬਾਕੀ ਦੇਖਾਂਗੇ ਕੀ ਕੀ ਚੀਜ਼ ਆ ਗਈ, ਉਹ ਜਾ ਕੇ ਪਤਾ ਲੱਗੂਗਾ। ਇਹ ਕਹਿੰਦੇ ਪੰਪ ਵਗੈਰਾ ਸਾਰਾ ਉੱਥੇ ਮਿਲ ਜੂ, ਨਹੀਂ ਤਾਂ ਇਹੋ ਜਿਹੇ ਢਾਬੇ ਤੁਹਾਨੂੰ ਮਿਲ ਹੀ ਜਾਣੇ ਆਗੇ। ਜਿੱਦਾਂ ਵੀ ਆਪਾਂ ਆਹ ਟੂਲ ਆਉਂਦਾ ਗਾ, ਟੂਲ ਦੇ ਨਾਲ ਬਸ ਸਫਾਈ ਵਗੈਰਾ ਬਹੁਤ ਘੱਟ ਆ ਇੱਥੇ ਆ। ਸਾਰਾ ਯੂਪੀ ਚੱਲ ਰਿਹਾ, ਬਸ ਆਪਾਂ ਬਿਹਾਰ ਐਂਟਰ ਕਰ ਜਾਂਗੇ ਸ਼ਾਇਦ ਕੱਲ, ਹਾਂ ਕੱਲ ਕਰ ਜਾਂਗੇ ਬਿਹਾਰ, ਅੱਜ ਫਿਰ ਯੂਪੀ ਦੇ ਵਿੱਚ ਹੀ ਆਪਾਂ। ਚਲੋ ਫਿਰ ਵੀਰੇ ਹੁਣ ਪਾਉਂਦੇ ਆ ਚੱਲ ਇੱਥੋਂ, ਖਾ ਪੀ ਲਿਆ ਛਕ ਲਿਆ ਸਾਰਾ ਕੁਝ, ਹੁਣ ਚੱਲਦੇ ਆ ਅੱਗੇ। ਉਹਦੇ ਪੰਪ ਤੇ ਆ ਗਏ ਸੀ, ਹੁਣ ਗੱਡੀਆਂ ਕਰਾਉਣ ਲੱਗਿਆ ਫੁੱਲ ਆਪਾਂ, ਦੇਖਦੇ ਹਾਂ ਕਿੰਨੇ ਕੁ ਦਾ ਪੈਂਦਾ ਤੇਲ ਤੇ ਫਿਰ ਚੱਲਦੇ ਹਾਂ। ਇਟਾਵਾ ਸਿਟੀ ਆ ਸਾਹਮਣੇ, ਨਾਲੇ ਬ੍ਰੇਕ ਹੋ ਗਈ ਪੰਜ ਕੁ ਮਿੰਟ ਦੀ, ਨਾਲੇ ਗੱਡੀਆਂ ਫੁੱਲ ਹੋ ਜਾਣਗੀਆਂ।
ਇਹ ਜਿਹੜਾ ਗੁਰਦੁਆਰਾ ਸਾਹਿਬ ਜੀ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਇਟਾਵਾ ਸਿਟੀ ਦੇ ਵਿੱਚ ਹੈ। ਜੇ ਕਿਸੇ ਵੀਰ ਨੇ ਵੀ ਆਉਣਾ ਤਾਂ ਜ਼ਰੂਰ ਇੱਕ ਵਾਰ ਦਰਸ਼ਨ ਕਰਕੇ ਜਾਇਓ।
ਟਾਈਮ ਆਪਾਂ ਖੜੇ ਆ ਜੀ ਅਕਬਰਪੁਰ ਦੇ ਵਿੱਚ, ਮਗਰ ਗੁਰਦੁਆਰਾ ਸਾਹਿਬ ਦੇ ਜਿਹੜੇ ਤੁਹਾਨੂੰ ਦਰਸ਼ਨ ਕਰਵਾਇਆ ਉਹ ਇਟਾਵਾ ਦੇ ਵਿੱਚ ਆ ਗਏ ਅਤੇ ਆਪਣੇ ਪਾਤਸ਼ਾਹੀ ਨੌਵੀਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਮ ਦੇ ਉੱਤੇ ਗੁਰਦੁਆਰਾ ਸਾਹਿਬ ਹੈਗਾ। ਇਹ ਰੂਟ ਆ ਜਿਹੜਾ ਸਾਰਾ patna sahib ਤੱਕ ਤੇ ਨੌਵੇਂ ਪਾਤਸ਼ਾਹੀ ਤੇ ਦਸਵੀਂ ਪਾਤਸ਼ਾਹੀ ਦੇ ਗੁਰਦੁਆਰਾ ਸਾਹਿਬ ਹੁੰਦੇ ਆ। ਜ਼ਿਆਦਾਤਰ ਇੱਥੇ ਨੌਵੀਂ ਪਾਤਸ਼ਾਹੀ ਦੇ ਗੁਰਦੁਆਰਾ ਸਾਹਿਬ ਆਉਣਗੇ। ਆਪਾਂ ਖੜੇ ਸੀ ਇਸ ਟਾਈਮ ਅਕਬਰਪੁਰ। ਅਕਬਰਪੁਰ ਦੇ ਵਿੱਚ ਸੋਚਿਆ ਵੀ ਚਲੋ ਹੁਣ ਦੁੱਧ ਵਗੈਰਾ ਲੈ ਲਈਏ, ਚਾਹ ਸੋਚਿਆ ਚਲੋ ਆਪ ਬਣਾਵਾਂਗੇ, ਜੇ ਦੁੱਧ ਵਗੈਰਾ ਮਿਲ ਗਿਆ ਤਾਂ ਚਾਹ ਜ਼ਰੂਰ ਆਪਾਂ ਆਪਦੀ ਬਣਾਵਾਂਗੇ, ਕਿਉਂਕਿ ਇੱਥੋਂ ਦੀ ਚਾਹ ਨਾਲ ਰੱਜ ਨਹੀਂ ਆਉਂਦਾ। ਉੱਥੇ ਗੁਰਦੁਆਰਾ ਸਾਹਿਬ ਵੀ ਚਾਹ ਦਾ ਪ੍ਰਬੰਧ ਹੈ ਨਹੀਂ ਸੀਗਾ, ਪ੍ਰਸ਼ਾਦਾ ਪਾਣੀ ਦਾ ਵੀ ਹੈ ਨਹੀਂ ਸੀਗਾ, ਇਤਿਹਾਸਕ ਨਹੀਂ ਸੀ, ਬਸ ਰੂਟ ਦਾ ਕਰਕੇ ਇੱਥੇ ਬਣਾਇਆ ਹੋਇਆ ਹੈਗਾ। ਉੱਥੇ ਪਤਾ ਕੀਤਾ ਵੀ ਕਹਿੰਦੇ ਵੀ ਡੇਢ ਕੁ ਸੌ ਪਰਿਵਾਰ ਰਹਿੰਦਾ ਹੈਗਾ। ਹੁਣ ਸੱਚ ਆ ਜਾਂ ਝੂਠ ਆ ਇਹ ਕਨਫਰਮ ਨਹੀਂ ਹੈਗਾ। ਤੇ ਉਹ ਵੀ ਉੱਥੇ ਜਿਹੜੇ ਗ੍ਰੰਥੀ ਸਿੰਘ ਸੀਗੇ ਤੇ ਉਹਨਾਂ ਨੇ ਬਸ ਇਹੀ ਦੱਸਿਆ ਹੈਗਾ ਕਿ ਡੇਢ ਕੁ ਸੌ ਪਰਿਵਾਰ ਰਹਿੰਦਾ ਹੈਗਾ। ਉਹ ਵੀ ਬੋਲਦੇ ਥੋੜ੍ਹੀ ਥੋੜ੍ਹੀ ਹਿੰਦੀ ਟੱਚ ਸੀਗਾ। ਚਲੋ ਅਕਬਰਪੁਰ ਤੋਂ ਹੁਣ ਜਿਹੜਾ ਆਪਣਾ ਅਗਲਾ ਰੂਟ ਆ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, paryagraj ਵਾਲੀ ਸਾਈਡ ਆਪਾਂ ਜਾ ਰਹੇ ਹਾਂ। ਦੇਖਦੇ ਹਾਂ ਕਿੱਥੇ ਤੱਕ ਪਹੁੰਚਦੇ ਹਾਂ। paryagraj ਤੱਕ ਪਹੁੰਚ ਹੀ ਜਾਵਾਂਗੇ, ਤਕਰੀਬਨ ਦੋ ਸੌ ਚਾਲੀ ਕੁ ਕਿਲੋਮੀਟਰ ਇੱਥੋਂ paryagraj ਰਹਿ ਗਿਆ। ਮਿੱਤਰੋ ਆਪਾਂ ਖੜੇ ਸੀ ਇਸ ਟਾਈਮ ਇੰਡੀਅਨ ਆਇਲ ਪੰਪ ਦੇ ਉੱਤੇ ਤੇ ਸਮਾਨ ਆਪਦਾ ਕੱਢੀ ਜਾਂਦੇ ਸੀ ਤੇ ਇੱਥੇ ਉਹੀ ਚਾਹ ਦਾ ਪ੍ਰਬੰਧ ਕਰੀ ਜਾਂਦੇ ਹੈਗੇ। ਤੇ ਚਾਹ ਦਾ ਹੁਣ ਤੁਹਾਨੂੰ ਕਿੱਥੇ ਬਣ ਰਹੀ ਹੈ ਹੁਣ ਇਸ ਟਾਈਮ।
ਆਹ ਦੇਖੋ ਗੱਦੀ ਘਾਹ ਪੰਪ ਵਾਲਿਆਂ ਦਾ।
ਨਾ ਇੱਧਰ ਘੱਟ ਜਾਂਦਾ ਕੰਮ।
ਆਹ ਆਪਣਾ ਚੁੱਲ੍ਹਾ ਜਿਹੜਾ ਆਪਾਂ ਲੈ ਕੇ ਗਏ ਸੀਗੇ ਉੱਥੇ ਮਨਾਲੀ ਦੇ ਵਿੱਚ।
ਆਹ ਤਾਂ ਆਪਣਾ ਵੀ ਬਣੇ, ਜਦੋਂ ਮਰਜ਼ੀ ਆਪਾਂ ਉਹ ਕਰ ਲਈਏ।
ਆਹ ਭਾਂਡੇ ਮਾਂਜਣ ਵਾਲੇ ਆ, ਇੱਕ ਕੱਪ ਮਾਂਜਣ ਵਾਲਾ
ਦੋ ਆ,
ਆ। ਬਣ ਲੈਣ ਦੋ ਚਾਹ, ਫਿਰ ਤੁਹਾਨੂੰ ਪਾ ਕੇ ਦਿਖਾਉਂਦੇ ਆ ਗਲਾਸਾਂ ਦੇ ਵਿੱਚ।
ਹੁਣ ਬਣ ਗਏ ਆ।
ਇੱਕ ਕਾਪੀ ਆ।
ਲਓ ਵੀ ਨਿਕਲਿਆ ਨਾ ਚਿੱਟੀ ਚਿੱਟੀ।
ਕਿਉਂ ਬਾਈ
ਅੱਗ ਬਹੁਤ ਹੈ।
ਧੁੱਪੜ ਕਹਿੰਦਾ ਕੀ ਬਣੂਗਾ?
ਦੇ ਨਾਲ ਨਜ਼ਾਰਾ ਆ ਜਾਂਦਾ ਨਾ ਵੀਰੇ।
ਹਾਂ,
ਆ ਵੀ ਆ ਗਏ ਆੜੀ ਆਪਣੇ।
ਹੋਟਲਾਂ ਵਾਲੀ ਦਾ
ਇਹ ਤਾਂ ਘਰ ਦੀ ਜਿਹੜੀ ਬਣ ਗਈ ਬਣ ਗਈ, ਨਾਲੇ ਸਰੀਰ ਕਾਇਮ ਰੱਖੂ ਨਾਲੇ।
ਇੱਧਰ ਕੋਈ ਹੈ ਨਹੀਂਗਾ ਦੁਕਾਨ ਦੀ।
ਲੈ ਵੀ ਚਾਹ ਵੀ ਚਿੱਟੀ ਚਿੱਟੀ ਆ।
ਚਮਚਾ ਹੈਗਾ, ਜਦੋਂ ਇੱਕ ਵਾਰੀ ਬਾਲ ਆ ਗਿਆ ਘਰੇ ਚਮਚਾ ਘੁਮਾ ਦੇ ਇੱਕ ਬਾਲਾ, ਫੇਰ ਫੇਰ ਵਾਲੀ ਗੱਲ ਆ
ਕਿਉਂ ਐਕਸਪੀਰੀਅੰਸ ਬੰਦੇ
ਕਿਉਂ ਓਏ?
ਹਾਂ।
ਨਾਲ ਬੈਠੇ ਆ। ਪੂਰਬ ਚਾਹ ਵਾਲਾ ਪੂਰਾ ਐਕਸਪੀਰੀਅੰਸ ਹੈ ਬੰਦੇ ਨੂੰ। ਸਹੀ ਆ।
ਤੂੰ ਦੇਖੀ ਤੇ ਚਾਹ ਬਣ ਗੁੜ ਡਲਾ ਦਾ ਨਹੀਂ ਸਿੱਟੇ ਪਤਾ, ਉਹਦੇ ਵਾਂਗੂ ਬਣਾਇਆ ਪਿਆ।
ਇਹ ਬੰਦਾ ਉਹੀ ਆ ਤਿੰਨ ਜਿਹਨੇ ਤਿੰਨ ਕੋਨੇ ਬਣਾਏ ਸੀਗੇ ਉੱਥੇ ਸਿੱਸੂ ਦੇ ਵਿੱਚ ਪਰੌਠਿਆਂ ਵਾਲਾ।
ਆਪਣਾ
ਉਹ ਚਾਹ ਲੈ ਵੀ ਚਾਹ ਦੇ ਵਿੱਚ ਹੁਣ ਪੈਣ ਲੱਗਿਆ ਗੁੜ, ਘਰ ਦਾ ਗੁੜ, ਪਿਓਰ ਦੇਸੀ ਗੰਨੇ ਵਾਲਾ ਗੁੜ।
ਨਾ ਹੁਣ ਕੀ ਕੱਲ ਲੈ ਕੇ ਆਈਏ ਫਿਰ ਜਾਂ ਪੂਰਬਾ ਉਹਨਾਂ ਦੇ ਮੋਟਰਾਂ ਦੀ ਚਾਬੀ ਫੜਾ, ਇਧਰੋਂ ਲੈ ਕੇ ਆ ਫਿਰ।
ਲਾ
ਛੱਡ ਦੇ ਮਤ
ਚੜਦੀ ਹੈ ਹਜੇ, ਇਹਨੂੰ ਬਾਲੇ ਆ ਜਾਂਦੇ ਹਜੇ।
ਬਾਲ ਆਏ ਤੋਂ ਇਟਣਾ, ਇਹ ਕਿਹੜਾ ਫਟਣ ਲੱਗਿਆ।
ਦੁੱਧ ਦਾ ਨਹੀਂ ਪਤਾ ਹੁੰਦਾ ਪੁੱਤ ਕਹੇ ਜਗਾ।
ਹਾਂ
ਇਹ ਤਾਂ ਸਾਰਾ ਕੁਝ ਖਰਾਬ ਹੀ ਹੋਣਾ, ਤੂੰ ਸਿੱਟ ਪਰੇ।
ਹੂੰ
ਨਾਲ ਪਾਣੀ ਦੇ ਸੜਕ ਨਹੀਂ ਗੁੜ
ਸਾਰਿਆਂ ਦੀ ਆਪੋ ਆਪਣੇ ਰਹੇ ਆ।
ਪਾਣੀ ਨਾਲ ਕਾਲੇ ਚਾਹ ਹੋ ਜਾਂਦੀ ਹੈ, ਤੂੰ ਤਾਂ ਆ ਹੁਣ ਸਿੱਟ ਕੇ ਦੇਖੀ ਜਾ, ਉਹ ਜਿਹੀ ਉਹ ਜਿਹੀ ਰਹੂ।
ਉਹ ਵੀ ਬਾਲਾ ਆਉਣ ਲੱਗ ਗਿਆ, ਚੱਕ ਪੈ ਗਿਆ ਗੁੜ ਵੀ ਹੁਣ। ਹਾਈਵੇ ਤੇ ਬਿਲਕੁਲ ਕੋਲ ਬਹਿ ਕੇ ਦੇਖੋ ਚਾਹ ਦਾ ਸਵਾਦ ਆਉਂਦਾ।
ਮੈਂ ਤਾਂ ਜੇ ਸਿੱਟਕਾ ਮੈਂ ਤਾਂ ਦੇਖ
ਲਓ ਬਈ ਚਾਹ ਬਣ ਗਈ ਆ ਤੇ ਗਲਾਸਾਂ 'ਚ ਪੈਣ ਲੱਗੀ ਆ। ਠੀਕ ਹੈ, ਫਿਰ ਆਪਾਂ ਚੱਲੇ ਪਾਉਂਦੇ ਇੱਥੋਂ। ਹੁਣ ਸਾਰਿਆਂ ਦੇ ਮੂੰਹ ਖੁਸ਼ ਆ, ਪੂਰੇ ਪੂਰੇ ਖੁਸ਼ ਆ ਸਾਰੇ ਜਾਣੇ।
ਆ ਕੱਪ ਕਰੀ ਉਰੇ।
ਮੈਂ ਥੋੜੀ ਪਾਇਆ ਮੈਂ।
ਤਰੋ ਮੈਂ ਕਿਹਾ ਨਜ਼ਾਰਾ ਆ ਗਿਆ, ਘਰ ਵਾਲੀ ਚਾਹ ਪੀ ਕੇ ਸਵਾਦ ਆ ਗਿਆ। ਇੱਥੇ ਵੀਹ ਰੁਪਈਆਂ ਦਾ ਕੱਪ ਦਿੰਦੇ ਆ ਤੇ ਭੋਰਾ ਦਿੰਦੇ ਆ ਥੋੜੀ ਜਿਹੀ ਚੀਜ਼ ਇੱਥੇ, ਪਰ ਅੱਜ ਮਾਂ ਦੇ ਹੱਥ ਦੀ ਬਣੀ ਹੋਈ ਚਾਹ ਦਾ ਸਵਾਦ ਹੀ ਆ ਗਿਆ। ਐਦਾਂ ਹੀ ਚੁੱਲ੍ਹਾ ਚੱਲਾ ਨਾਲ ਲਿਆਇਆ ਕਰੋ ਤੇ ਬਣਾ ਬਣੂ ਸਕਦੇ ਹੋ ਆਪਦੀ ਚਾਹ ਪਾਣੀ। ਚੁੱਲ੍ਹਾ ਤੇ ਸਿਲੰਡਰ ਸਸਤਾ ਹੀ ਆ ਕੰਮ ਇਹ, ਇਹਨਾਂ ਵਾਲੀ ਚਾਹ ਨਾਲੋਂ ਤਾਂ ਬੜਾ ਸਸਤਾ ਪੈਂਦਾ ਕੰਮ। ਜਿਹੜਾ ਵੀ ਕੋਈ ਆਉਂਦਾਗਾ ਜ਼ਰੂਰ ਇਹ ਚੀਜ਼ ਖਿਆਲ ਦੇ ਵਿੱਚ ਰੱਖਿਓ ਵੀ ਆਪਣਾ ਚੁੱਲ੍ਹਾ ਤੇ ਸਿਲੰਡਰ ਜ਼ਰੂਰ ਲਿਆਇਓ। ਤੇ ਇਦਾਂ ਪੰਪ ਦੇ ਉੱਤੇ ਆਪਾਂ ਨੂੰ ਅਥਾਰਟੀ ਹੁੰਦੀ ਆ, ਰੋਕ ਕੇ ਆਪਾਂ ਚੀਜ਼ ਬਣਾ ਸਕਦੇ ਆ, ਖਾ ਸਕਦੇ ਆਂਗੇ ਕੋਈ ਮਰਜ਼ੀ। ਤਕਰੀਬਨ ਦੋ ਸੌ ਇਕਤਾਲੀ ਕਿਲੋਮੀਟਰ ਇੱਥੋਂ ਰਹਿ ਗਿਆ paryagraj ਤੇ ਸਮਾਂ ਹੋ ਚੁੱਕਿਆ ਤਿੰਨ ਵੱਜ ਕੇ ਪੰਜਾਹ ਮਿੰਟ। ਚਾਹ ਪਾਣੀ ਪੀ ਲਿਆ ਹੁਣ ਸਾਰਿਆਂ ਨੇ, ਚਿਹਰੇ ਸਾਰਿਆਂ ਦੇ ਹੁਣ ਖੁਸ਼ ਨੇਗੇ, ਘਰ ਵਰਗੀ ਚਾਹ ਪਾਣੀ ਮਿਲ ਗਈ ਆਪਾਂ ਨੂੰ।
ਕਿਆ ਹੋ ਵਧੀਆ
ਤੇ ਹੁਣ ਪਾਈਏ ਚੱਲੇ ਆਪਾਂ paryagraj ਨੂੰ। ਹੁਣ ਸਟਾਪ ਘੱਟ ਹੀ ਕਰਾਂਗੇ, ਇੱਕ ਅੱਧਾ ਕਰਾਂਗੇ ਬਸ, ਬਾਹਲੇ ਨਹੀਂ।
ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਅਸਲਿਆਂ ਦੇ ਗੜ੍ਹ ਦੇ ਵਿੱਚ ਕਾਨਪੁਰ। ਇੱਥੋਂ ਦੇ ਅਸਲੇ ਦੀ ਚਰਚਾ ਪੂਰੇ ਇੰਡੀਆ ਦੇ ਵਿੱਚ ਹੈਗੀ। ਇਹ ਉਹੀ ਕਾਨਪੁਰ ਹੈਗਾ, ਜਿਹੋ ਜਿਹਾ ਮਰਜ਼ੀ ਹਥਿਆਰ ਬਣਵਾ ਲਓ ਇੱਥੋਂ। ਸਾਰੀ ਕਾਨਪੁਰ ਸਿਟੀ ਹੈਗੀ ਜਿਹੜੇ ਤੁਹਾਨੂੰ ਦੱਸਿਆ ਜਿੱਥੇ ਅਸਲਾ ਬਹੁਤ ਫੇਮਸ ਆ। ਇੱਥੋਂ ਆਪਾਂ ਦੇਖੋ ਬਨਾਰਸ paryagraj, ਆਪਾਂ ਇੱਧਰ ਨੂੰ ਮੁੜ ਜਾਣਾ ਗਾ ਹੁਣ ਇੱਥੋਂ। ਸਿੱਧੀ ਚਲੀ ਗਈ ਕਾਨਪੁਰ ਸਿਟੀ ਨੂੰ ਤੇ ਆ ਗਿਆ paryagraj ਨੂੰ। ਇਸ ਤੋਂ ਅੱਗੇ ਆ ਜਾਣਾ ਬਨਾਰਸ। ਲੈ ਵੀ ਸਾਡੇ ਵਾਲੇ ਬੰਦਿਆਂ ਨੇ ਇੱਕ ਸੌ ਦਸ ਰੁਪਈਆਂ ਦਾ ਟੂਲ ਬਚਾਉਣ ਦੀ ਖਾਤਰ ਰਾਹਾਂ 'ਚ ਪਾ ਲਿਆ। ਹਲੇ ਤੱਕ ਤਾਂ ਰਾਹ ਵਧੀਆ ਲੱਗਦਾ ਗਾ। ਇਹ ਫਲੌਦੀ ਹੈਗਾ ਪਿੰਡ ਦਾ ਨਾਂ, ਤੇ ਗੱਡੀਆਂ ਤਾਂ ਕਾਫੀ ਆਉਂਦੀਆਂ ਇੱਧਰ ਦੀ ਆਵੇ। ਵੇਖਦੇ ਆ ਰਾਹ, ਅੱਧਾ ਕੱਚਾ ਕਹਿੰਦੇ, ਅੱਧਾ ਪੱਕਾ ਹੈਗਾ। ਸੜਕ ਤਾਂ ਵਧੀਆ ਹੈਗੀ। ਆਹ ਦੇਖੋ ਮੈਪ ਦੇ ਉੱਤੇ ਵੀ ਦਿਖਾਉਂਦਾ ਹੈਗਾ। ਜੇ ਦਿਮਾਗ ਨਾਲ ਲਾਈਏ ਆਪਾਂ ਯਾਨੀ ਟੂਲ ਟਾਲ ਕੱਟ ਸਕਦੇ ਆਂਗਾ, ਪਰ ਪੰਗਾ ਹਿਸਾਬ ਨਾਲ ਲਿਓ ਆਸੇ ਪਾਸੇ ਪੁੱਛ ਕੇ। ਇਹ ਮਤਲਬ ਪਿੰਡਾਂ 'ਚ ਵਾਲੀ ਵਾਈ ਹੁੰਦੀ ਹੈ ਇੱਧਰ ਨੂੰ। ਲਓ ਬਈ ਇੱਥੇ ਇਹੋ ਜਿਹੀ ਜਗ੍ਹਾ 'ਚ ਫਸਾਤਾ, ਸੌ ਡੇਢ ਸੌ ਦੇ ਟੂਲ ਦੀ ਖਾਤਰ ਗੱਡੀਆਂ ਟੇਢੀਆਂ ਹੋ ਜਾਂਦੀਆਂ। ਤੁਸੀਂ ਨਾ ਗਾਂਹ ਨੂੰ ਪੰਗਾ ਲਿਓ ਕੋਈ ਵੀ। ਰਸਤਾ ਦੇਖ ਲਓ, ਪਿੱਛੇ ਤਾਂ ਟੋਏ ਹੀ ਸੀਗੇ, ਬਹੁਤ ਹੌਲੀ ਲੰਘਾਈ ਹੈ ਗੱਡੀ। ਤਕਰੀਬਨ ਢਾਈ ਕਿਲੋਮੀਟਰ ਦਾ ਲੰਮਾ ਰਸਤਾ ਇਹ, ਤੇ ਜਿਹਦੇ ਵਿੱਚੋਂ ਮੰਨ ਕੇ ਚਲੋ ਡੇਢ ਕਿਲੋਮੀਟਰ ਤਾਂ ਆਈਂ ਸੀ, ਕੱਚਾ ਹੀ ਹੈ, ਮਿੱਟੀ ਹੋਈ ਹੈ ਸਾਰੀ। ਹੁਣ ਥੋੜ੍ਹਾ ਠੀਕ ਆ, ਪਿੱਛੇ ਤਾਂ ਟੋਏ ਸੀ, ਬਹੁਤ ਬੁਰਾ ਹਾਲ ਆ। ਰਸਤੇ ਦੇ ਵਿੱਚ ਦੇਖੋ ਤੁਸੀਂ ਮੋਰ ਫਿਰਦੇ ਆ ਸਾਹਮਣੇ। ਜੇ ਹਾਈਵੇ ਦੇ ਉੱਤੇ ਜਾਂਦੇ ਫਿਰ ਸ਼ਾਇਦ ਨਾ ਚੀਜ਼ਾਂ ਦਿਖਦੀਆਂ, ਘਾਟੇ ਵੀ ਹੈਗੇ, ਚਲੋ ਇਹੋ ਜਿਹੀਆਂ ਚੀਜ਼ਾਂ ਵੀ ਦਿਖ ਜਾਂਦੀਆਂ ਨੇਗੀਆਂ। ਮੋਰ ਦੇਖੋ ਤੁਸੀਂ, ਬੀਆਬਾਨ ਜਾਗਾ ਸੱਜੇ ਪਾਸੇ ਦੇਖੋ ਸੇਮ ਜੀ ਆ ਗਈ, ਸਾਹਮਣੇ ਮੋਰਾਂ ਦਾ ਜੋੜਾ, ਨਾਲ ਬੱਚੇ ਫਿਰਦੇ ਹੈਗੇ।
ਨਹੀਂ ਪਹਾੜੀ ਪਹਾੜ
ਲਓ ਜੀ ਆਹ ਵੇ ਮੋਰ ਤੇ ਇੱਧਰ ਨੂੰ ਵੜ ਗਏ।
ਆ ਬੱਚਾ ਇਹ ਵਤ।
ਲੈ ਵੀ ਲਿਟਰਲੀ ਚੈੱਕ ਕਰੋ ਤੁਸੀਂ, ਸਵਿਫਟ ਗੱਡੀ ਆ ਇਹ ਆਪਣੇ ਕੋਲੇ, ਇਹਦੀ ਐਵਰੇਜ ਚੈੱਕ ਕਰੋ ਤੁਸੀਂ, ਸਟੇਬਲ ਦੇ ਰਹੀ ਹੈਗੀ। ਹੁਣ ਰੱਬ ਜਾਣਦਾ ਇਹ ਸੱਚ ਆ ਜਾਂ ਝੂਠ ਆ, ਤੁਹਾਡੇ ਸਾਹਮਣੇ ਆ। ਪਰ ਤਕਰੀਬਨ paryagraj ਇੱਥੋਂ ਰਹਿ ਗਿਆ ਆਪਣਾ ਇੱਕ ਸੌ ਤੇ ਚੌਦਾਂ ਕਿਲੋਮੀਟਰ। ਗੱਡੀ ਚੱਲ ਚੁੱਕੀ ਆ ਆਪਣੀ ਦੋ ਸੌ ਅੱਠ ਸੌ ਸੌਰੀ ਉਨਾਨਵੇਂ ਕਿਲੋਮੀਟਰ, ਤਕਰੀਬਨ ਤਕਰੀਬਨ ਹਜ਼ਾਰ ਕਿਲੋਮੀਟਰ ਪਲੱਸ ਹੋ ਜਾਊਗੀ। ਸ਼ਾਮ ਪੈ ਗਈ ਹੈਗੀ, ਸਨਸੈਟ ਬਸ ਹੋਣ ਵਾਲਾ ਹੀ ਆ। ਕਰ ਲਓ ਦਰਸ਼ਨ ਅੱਜ ਫੇਰ, ਕੱਲ ਵੀ ਕਰਵਾਏ ਸੀ, ਅੱਜ ਫੇਰ ਕਰਵਾਤੇ ਆਪਾਂ ਤੁਹਾਨੂੰ। ਚੱਲਦੇ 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 ਆ paryagraj, ਦੇਖਦੇ ਆ ਜੇ ਤਾਂ ਉੱਥੇ ਕੋਈ ਪ੍ਰਬੰਧ ਹੋਇਆ ਤਾਂ ਵੀ ਠੀਕ ਆ, ਤੇ ਨਹੀਂ ਫਿਰ ਉਸ ਤੋਂ ਅੱਗੇ ਚਾਲੇ ਪਾ ਲਾਂਗੇ। ਗੁਰਦੁਆਰਾ ਸਾਹਿਬ ਹੈਗਾ ਗਾ, ਜਾ ਕੇ ਕਰਦੇ ਆ ਪਤਾ ਸਾਰਾ ਕੁਝ।
ਨਜ਼ਾਰੇ ਆ ਰਿਹਾ ਪੂਰੇ ਸਫ਼ਰਾਂ ਦੇ। ਆਪਣੀ ਗੱਡੀ ਵੀ ਬਸ ਅੱਸੀ ਤੋਂ ਸੌ ਦੇ ਵਿੱਚ ਵਿੱਚ ਹੀ ਰੱਖੀ ਆਪਾਂ, ਜ਼ਿਆਦਾ ਭਜਾਈ ਵੀ ਹੈ ਨਹੀਂ, ਸੌ ਤੋਂ ਪਲੱਸ ਨਹੀਂ ਕੀਤੀ ਆਪਾਂ, ਬਸ ਸੌ ਤਾਂ ਹੀ ਚਲਾਈ ਹੈਗੀ, ਨੱਬੇ ਸੌ ਅੱਸੀ ਨੱਬੇ ਸੌ ਐਵਰੇਜ ਵਧੀਆ ਨਿਕਲ ਰਹੀ ਹੈ ਹੁਣ ਤਾਂ ਹੀ। ਬਾਕੀ ਲਾਸਟ ਤੇ ਤੁਹਾਨੂੰ ਦੱਸਾਂਗੇ ਕਿ ਕਿੰਨੇ ਕੁ ਦਾ ਤੇਲ ਖਾਧਾ ਤੇ ਕਿੰਨਾ ਕੁ ਆਪਾਂ ਸਫ਼ਰ ਕੱਢਿਆ ਹੈਗਾ। ਸਿੱਧਾ ਸਫ਼ਰ ਥੋੜ੍ਹਾ ਘੱਟ ਸੀ, ਆਪਾਂ ਥੋੜ੍ਹਾ ਘੁੰਮ ਫਿਰ ਕੇ ਜਾ ਰਹੇ ਹਾਂਗੇ, ਵੀ ਆਏ ਆ ਚਲੋ ਹਨਾ ਕਰ ਲਈਏ ਇੰਜੋਏ। ਲਓ ਵੀ ਇਸ ਟਾਈਮ paryagraj ਸਾਰਾ ਰਹਿ ਗਿਆ ਇੱਥੋਂ ਵੀਹ ਕਿਲੋਮੀਟਰ, ਤੇ ਗੱਡੀ ਦੀ ਹੁਣ ਐਵਰੇਜ ਚੈੱਕ ਕਰੋ। ਤੇ ਮਹਾਕੁੰਭ ਸੀਗਾ ਇੱਥੇ ਇੱਕ ਸੌ ਚੁਤਾਲੀ ਸਾਲ ਬਾਅਦ ਆਇਆ। ਸੜਕਾਂ ਸੁੜਕਾਂ ਸਾਰੀਆਂ ਨਵੀਆਂ ਬਣਾਈਆਂ ਇਹਨਾਂ ਨੇ, ਆ ਸਾਰਾ ਰਸਤੇ 'ਚ ਨੇ ਸਾਰੇ ਨਵੇਂ ਬਣਾਏ ਹੋਏ ਹੈਗੇ। ਚੱਲਦੇ ਹਾਂ ਗੁਰਦੁਆਰਾ ਸਾਹਿਬ, ਇੱਥੋਂ ਸਿਰਫ ਅਠਾਰਾਂ ਕਿਲੋਮੀਟਰ ਰਹਿ ਗਿਆ। ਚੱਲਦੇ ਹਾਂ ਗੁਰਦੁਆਰਾ ਸਾਹਿਬ ਜਾ ਕੇ ਫਿਰ ਦੇਖਦੇ ਹਾਂ। ਪਤਾ ਕੀਤਾ ਸੀ ਤੇ ਕਹਿੰਦੇ ਵੀ ਇਤਿਹਾਸਿਕ ਗੁਰਦੁਆਰਾ ਸਾਹਿਬ ਆ ਨੌਵੇਂ ਪਾਤਸ਼ਾਹੀ ਦਾ। ਚੱਲਦੇ ਹਾਂ ਫਿਰ ਉੱਥੇ ਹੁਣ ਪਹਿਲਾਂ। ਲਓ ਵੀ ਪਹੁੰਚ ਗਏ ਆਪਾਂ paryagraj ਦੇ ਵਿੱਚ, ਚਾਹੇ ਇਹਨੂੰ alahabadh ਕਹਿ ਲਓ, ਨਾਂ ਬਦਲ ਕੇ ਹੁਣ paryagraj ਰੱਖਤਾ ਸੀਗਾ ਇਹਦਾ। ਗੁਰਦੁਆਰਾ ਸਾਹਿਬ ਰਹਿ ਗਿਆ ਸਾਰਾ ਇੱਥੋਂ ਛੇ ਕਿਲੋਮੀਟਰ। ਚੱਲਦੇ ਹਾਂ ਫਿਰ ਗੁਰਦੁਆਰਾ ਸਾਹਿਬ ਆਪਾਂ ਇੱਥੋਂ। ਬਹੁਤ ਸੋਹਣੀ ਸਿਟੀ ਬਣਾਈ ਹੋਈ ਹੈਗੀ, ਪਿਛਲੇ ਪੰਦਰਾਂ ਕਿਲੋਮੀਟਰ ਤੋਂ ਇੱਦਾਂ ਲਾਈਟਾਂ ਹੀ ਚੱਲੀ ਜਾਂਦੀਆਂ ਨੇ। ਜਦੋਂ ਦਾ ਮਤਲਬ ਮਹਾਕੁੰਭ ਹੋ ਕੇ ਹਟਿਆ, ਇਹਨਾਂ ਦੀ ਪੂਰੀ ਤਿਆਰੀ ਕੀਤੀ ਹੋਈ ਸੀਗੀ, ਬਹੁਤ ਸੋਹਣਾ ਸ਼ਹਿਰ ਬਣਾਇਆ ਪਿਆ। ਲਓ ਵੀ ਪਹੁੰਚ ਚੁੱਕੇ ਆਪਾਂ ਗੁਰਦੁਆਰਾ ਸਾਹਿਬ paryagraj ਦੇ ਵਿੱਚ, ਗੁਰਦੁਆਰਾ ਪੱਕੀ ਸੰਗਤ alahabadh. ਕਰ ਲਈ ਐਂਟਰ, ਜਗ੍ਹਾ ਬਹੁਤ ਤੰਗ ਆ ਗਈ, ਗੱਡੀ ਵਗੈਰਾ ਵੀ ਨਹੀਂ ਖੜਦੀ, ਹਲੇ ਕੰਮ ਚੱਲ ਰਿਹਾ। ਜੇ ਕੋਈ ਵੀਰ ਆਪਦੀ ਪਰਸਨਲ ਗੱਡੀ ਦੇ ਉੱਤੇ ਆ ਰਿਹਾ ਤਾਂ ਆਪਦੀ ਜ਼ਿੰਮੇਵਾਰੀ ਤੇ ਖੜਾਉਣੇ ਪੈਂਦੇ ਆ। ਰਿਹਾਇਸ਼ ਦਾ ਤੇ ਖਾਣ ਪੀਣ ਦਾ ਲੰਗਰ ਦਾ ਪੂਰਾ ਪ੍ਰਬੰਧ ਆ ਇੱਥੇ। ਹਾਂ।